ਸਲੋਕ ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰਿ ਕਾ ਸੁਆਉ ਨਾ ਪਾਇਆ। ਨਾਨਕ ਰਸਨਾ ਸਬਦ ਰਸਾਏ ਜਿਨ ਹਰ ਹਰ ਮਨ ਵਸਾਇਆ। ਸਾ ਰਸਨਾ ਜਲ ਜਾਉ ਜਿਨ ਹਰਿ ਕਾ ਸੁਆਉ ਨਾ ਪਾਇਆ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਸੋ ਵਾਰ ਦੀ ਪੰਜਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਪੰਜ ਸੌ ਪੰਜਾਹ ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਾ ਰਸਨਾ ਜਲ ਜਾਉ ਜਿਨ ਹਰਿ ਕਾ ਸੁਆਉ ਨਾ ਪਾਇਆ। ਸਾ ਰਸਨਾ ਜਲ ਜਾਉ ਅਰਥਾਤ ਕਿ ਉਹ ਰਸਨਾ ਅਰਥਾਤ ਉਹ ਜੀਭਾ ਸੜ ਜਾਵੇ, ਜਲ ਜਾਵੇ। ਕਿਹੜੀ ਜੀਭਾ? ਕਹਿੰਦੇ ਜਿਨ ਹਰਿ ਕਾ ਸੁਆਉ ਨਾ ਪਾਇਆ, ਜਿਹੜੀ ਜੀਭਾ ਨੇ, ਜਿਹੜੀ ਰਸਨਾ ਨੇ ਹਰੀ ਦੇ ਸੁਆਉ ਅਰਥਾਤ ਸਵਾਦ ਨੂੰ ਪਾਇਆ ਹੀ ਨਹੀਂ, ਜਿਹੜੇ ਜੀਭਾ ਨੇ ਨਾਮ ਰਸ ਨੂੰ ਮਾਣਿਆ ਹੀ ਨਹੀਂ, ਉਹ ਜੀਭਾ ਸੜ ਜਾਵੇ। ਮਹਾਰਾਜ ਕਹਿੰਦੇ ਨਾਨਕ ਰਸਨਾ ਸ਼ਬਦ ਰਸਾਏ ਜਿਨ ਹਰ ਹਰ ਮਨ ਵਸਾਇਆ। ਨਾਨਕ ਰਸਨਾ ਸ਼ਬਦ ਰਸਾਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਗੁਰਮੁਖ ਗੁਰੂ ਪਿਆਰੇ ਦੀ ਰਸਨਾ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਰਸ ਦੇ ਵਿੱਚ ਭਿੱਜ ਜਾਂਦੀ ਹੈ। ਕਿਹੜੇ ਗੁਰਮੁਖ ਦੀ? ਕਹਿੰਦੇ ਜਿਨ ਹਰ ਹਰ ਮਨ ਵਸਾਇਆ, ਜਿਹਨੇ ਹਰੀ ਹਰੀ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਕੀਤਾ ਹੈ। ਸੋ ਅੱਗੋਂ ਮਹਾਰਾਜ ਦੂਸਰੇ ਸ਼ਲੋਕ ਦੇ ਵਿੱਚ ਕਿਰਪਾ ਕਰਦੇ ਨੇ। ਮਹੱਲਾ ਤੀਜਾ। ਸਾ ਰਸਨਾ ਜਲ ਜਾਉ ਜਿਨ ਹਰ ਕਾ ਨਾਉ ਵਿਸਾਰਿਆ। ਨਾਨਕ ਗੁਰਮੁਖ ਰਸਨਾ ਹਰ ਜਪੈ ਹਰ ਕੈ ਨਾਏ ਪਿਆਰਿਆ। ਸਾ ਰਸਨਾ ਜਲ ਜਾਉ ਜਿਨ ਹਰ ਕਾ ਨਾਉ ਵਿਸਾਰਿਆ। ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਜੀਭਾ ਸੜ ਜਾਵੇ, ਉਹ ਰਸਨਾ ਜਲ ਜਾਵੇ। ਕਿਹੜੀ ਰਸਨਾ? ਜਿਨ ਹਰ ਕਾ ਨਾਉ ਵਿਸਾਰਿਆ, ਜਿਹੜੀ ਰਸਨਾ ਨੇ ਹਰੀ ਦੇ ਨਾਮ ਨੂੰ ਵਿਸਾਰ ਹੀ ਛੱਡਿਆ, ਭੁਲਾ ਹੀ ਛੱਡਿਆ। ਕਹਿੰਦੇ ਨਾਨਕ ਗੁਰਮੁਖ ਰਸਨਾ ਹਰ ਜਪੈ ਹਰ ਕੈ ਨਾਏ ਪਿਆਰਿਆ।
ਨਾਨਕ ਗੁਰਮੁਖ ਰਸਨਾ ਹਰ ਜਪੈ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਗੁਰਮੁਖਾਂ ਗੁਰੂ ਪਿਆਰਿਆਂ ਦੀ ਰਸਨਾ ਹਰੀ ਜੀ ਨੂੰ ਜਪਣਾ ਕਰਦੀ ਹੈ। ਕਿਵੇਂ? ਕਹਿੰਦੇ ਹਰ ਕੈ ਨਾਏ ਪਿਆਰਿਆ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਪਿਆਰ ਸਦਕਾ ਹਰੀ ਨੂੰ ਜਪਣਾ ਕਰਦੀ ਹੈ। ਸੋ ਅੱਗੋਂ ਆਪਣੀ ਵਾਰ ਦੀ ਪੰਜਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਪੌੜੀ। ਹਰਿ ਆਪੇ ਠਾਕੁਰ ਸੇਵਕ ਭਗਤ, ਹਰਿ ਆਪੇ ਕਰੇ ਕਰਾਏ। ਹਰਿ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ। ਹਰਿ ਆਪੇ ਠਾਕੁਰ ਸੇਵਕ ਭਗਤ, ਅਰਥਾਤ ਕਿ ਉਹ ਹਰ ਥਾਂ ਵਿਆਪਕ ਹਰੀ ਪਰਮੇਸ਼ਰ ਜੀ ਮਹਾਰਾਜ ਕਹਿੰਦੇ ਆਪ ਹੀ ਠਾਕੁਰ ਅਥਵਾ ਮਾਲਕ ਜਾਂ ਸੁਆਮੀ ਹੈ ਅਤੇ ਆਪ ਹੀ ਸੇਵਕ ਅਥਵਾ ਚਾਕਰ ਜਾਂ ਫਿਰ ਭਗਤ ਹੈ। ਹਰਿ ਆਪੇ ਕਰੇ ਕਰਾਏ, ਅਰਥਾਤ ਕਿ ਉਹ ਹਰੀ ਪਰਮੇਸ਼ਰ ਕਰਦਾ ਵੀ ਆਪ ਹੀ ਹੈ ਜੀਵਾਂ ਦੇ ਵਿੱਚ ਦੀ ਔਰ ਕਰਵਾਉਂਦਾ ਵੀ ਆਪ ਹੀ ਹੈ। ਕਹਿੰਦੇ ਹਰਿ ਆਪੇ ਵੇਖੈ ਵਿਗਸੈ ਆਪੇ, ਜਿਤ ਭਾਵੈ ਤਿਤ ਲਾਏ। ਹਰਿ ਆਪੇ ਵੇਖੈ, ਅਰਥਾਤ ਕਿ ਉਹ ਹਰੀ ਪਰਮੇਸ਼ਰ ਜੀ ਆਪ ਹੀ ਸਾਰਾ ਕੁਝ ਵੇਖ ਰਿਹਾ ਹੈ ਔਰ ਵੇਖ ਵੇਖ ਕੇ ਮਹਾਰਾਜ ਕਹਿੰਦੇ ਵਿਗਸੈ ਆਪੇ, ਅਰਥਾਤ ਕਿ ਖੁਸ਼ ਵੀ ਆਪ ਹੀ ਹੋ ਰਿਹਾ, ਖਿੜ ਵੀ ਆਪ ਹੀ ਰਿਹਾ। ਜਿਤ ਭਾਵੈ ਤਿਤ ਲਾਏ, ਅਰਥਾਤ ਕਿ ਜਿੱਧਰ ਉਸ ਦਾ ਭਾਣਾ ਹੈ ਉੱਧਰ ਹੀ ਜੀਵਾਂ ਨੂੰ ਲਾਉਣਾ ਕਰਦਾ ਹੈ। ਕਹਿੰਦੇ ਹਰ ਇਕ ਨਾ ਮਾਰਗ ਪਾਏ ਆਪੇ, ਹਰ ਇਕ ਨਾ ਉਜੜ ਪਾਏ। ਹਰ ਸੱਚਾ ਸਾਹਿਬ ਸੱਚ ਤਪਾਵਸ ਕਰ ਵੇਖੈ ਚਲਤ ਸਬਾਏ। ਹਰ ਇਕ ਨਾ ਮਾਰਗ ਪਾਏ ਆਪੇ, ਹਰ ਇਕ ਨਾ ਉਜੜ ਪਾਏ, ਅਰਥਾਤ ਕਿ ਉਹ ਹਰੀ ਪਰਮੇਸ਼ਰ ਇਕਨਾਂ ਨੂੰ ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਤੇ ਆਪ ਹੀ ਮਾਰਗ ਅਰਥਾਤ ਧਰਮ ਵਾਲੇ ਰਾਹ ਤੇ ਪਾ ਦਿੰਦਾ, ਤੋਰ ਦਿੰਦਾ। ਔਰ ਹਰ ਇਕ ਨਾ ਉਜੜ ਪਾਏ, ਅਰਥਾਤ ਕਿ ਇਕਨਾਂ ਨੂੰ ਹਰੀ ਪਰਮੇਸ਼ਰ ਆਪ ਹੀ ਉਜੜ ਅਰਥਾਤ ਮਾਇਆ ਰੂਪੀ ਉਜਾੜਾਂ ਦੇ ਵੱਲ ਤੋਰ ਦਿੰਦਾ, ਇਬਾਂ ਉਗਣਾ ਰੂਪ ਉਜਾੜਾਂ ਦੇ ਵੱਲ, ਬੀਆਬਾਨਾਂ ਦੇ ਵੱਲ ਤੋਰ ਦਿੰਦਾ, ਕੁਰਾਹੇ ਪਾ ਦਿੰਦਾ ਹੈ। ਕਹਿੰਦੇ ਹਰ ਸੱਚਾ ਸਾਹਿਬ ਸੱਚ ਤਪਾਵਸ ਕਰ ਵੇਖੈ ਚਲਤ ਸਬਾਏ। ਹਰ ਸੱਚਾ ਸਾਹਿਬ, ਉਹ ਮਾਲਕ ਜਾਂ ਸਾਹਿਬ ਮਹਾਰਾਜ ਕਹਿੰਦੇ ਸੱਚਾ ਹੈ ਹਰੀ ਰੂਪ, ਔਰ ਸੱਚ ਤਪਾਵਸ ਅਰਥਾਤ ਕਿ ਉਸ ਦਾ ਤਪਾਵਸ ਭਾਵ ਕਿ ਨਿਆਂ ਵੀ ਸੱਚਾ ਹੈ, ਇਨਸਾਫ ਵੀ ਸੱਚਾ ਹੈ। ਕਰ ਵੇਖੈ ਚਲਤ ਸਬਾਏ, ਤੇ ਸਾਰੇ ਚਲਿੱਤਰ ਹੀ ਕਰ ਕਰ ਵੇਖ ਰਿਹਾ ਹੈ, ਅਜਬ ਤਮਾਸ਼ੇ ਜਾਂ ਕੌਤਕ ਕਰ ਕਰਕੇ ਵੇਖ ਰਿਹਾ ਹੈ ਹਰੀ ਪਰਮੇਸ਼ਰ। ਕਹਿੰਦਾ ਗੁਰ ਪ੍ਰਸਾਦ ਕਹੈ ਜਨ ਨਾਨਕ ਹਰ ਸੱਚੇ ਕੇ ਗੁਣ ਗਾਏ।
ਗੁਰ ਪ੍ਰਸਾਦ ਕਹੈ ਜਨ ਨਾਨਕ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਹਿਣਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਕਹਿੰਦੇ ਹਾਂ ਕਿ ਗੁਰ ਪ੍ਰਸਾਦ ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹਰ ਸੱਚੇ ਕੇ ਗੁਣ ਗਾਏ, ਅਸੀਂ ਹੇ ਸੱਚੇ ਹਰੀ ਜੀ ਤੁਹਾਡੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਸੋ ਅੱਗੋਂ ਛੇਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ, ਜੇ ਘਰ ਘਰ ਹੰਢੈ ਮੰਗਦਾ ਧਿਗ ਜੀਵਨ ਧਿਗ ਵੇਸ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ, ਅਰਥਾਤ ਕਿ ਦਰਵੇਸੀ ਨੂੰ ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਦਰਵੇਸ਼ ਜਾਣਦਾ ਹੈ, ਫਕੀਰੀ ਨੂੰ ਕੋਈ ਵਿਰਲਾ ਹੀ ਫਕੀਰ ਜਾਣਦਾ ਹੈ, ਭਾਈ ਭਗਤੀ ਨੂੰ ਕੋਈ ਵਿਰਲਾ ਹੀ ਭਗਤ ਜਨ ਜਾਣਦਾ ਹੈ, ਗੁਰਮੁਖਤਾਈ ਨੂੰ ਕੋਈ ਵਿਰਲਾ ਹੀ ਗੁਰਮੁਖ ਜਾਣਦਾ ਹੈ। ਰਹੀ ਗੱਲ ਦੁਨਿਆਵੀ ਦਰਵੇਸ਼ਾਂ ਦੀ, ਦੁਨਿਆਵੀ ਫਕਰਾਂ ਦੀ, ਮਹਾਰਾਜ ਕਹਿੰਦੇ ਜੇ ਘਰ ਘਰ ਹੰਢੈ ਮੰਗਦਾ ਧਿਗ ਜੀਵਨ ਧਿਗ ਵੇਸ। ਤੇ ਜੇਕਰ ਕੋਈ ਫਕੀਰ ਅਖਵਾਉਂਦਾ ਹੋਇਆ ਮਹਾਰਾਜ ਕਹਿੰਦੇ ਘਰ ਘਰ ਬਾਰ-ਬਾਰ ਜਾਂ ਬੂਹੇ ਬੂਹੇ ਮੰਗਦਾ ਹੋਇਆ ਹੰਢ ਦਾ ਜੀਵਨ ਬਤੀਤ ਕਰਦਾ, ਤਾਂ ਮਹਾਰਾਜ ਕਹਿੰਦੇ ਐਸੇ ਫਕੀਰ ਦੇ, ਐਸੇ ਦਰਵੇਸ਼ ਦੇ ਜੀਵਨ 'ਤੇ ਵੀ ਧ੍ਰਿਗ, ਧਿਕਾਰ ਜਾਂ ਲਾਹਣਤ, ਫਿਟਕਾਰ ਹੈ। ਔਰ ਮਹਾਰਾਜ ਕਹਿੰਦੇ ਉਹਦੇ ਵੇਸ ਅਥਵਾ ਉਸਦੇ ਲਿਬਾਸ ਜਾਂ ਉਸਦੇ ਭੇਖ 'ਤੇ ਵੀ ਮਹਾਰਾਜ ਕਹਿੰਦੇ ਧਿਕਾਰ ਹੈ, ਲਾਹਣਤ ਹੈ। ਕਹਿੰਦੇ ਜੇ ਆਸਾ ਅੰਦੇਸਾ ਤਜ ਰਹੈ ਗੁਰਮੁਖੇ ਭਿਖਿਆ ਨਾਉ, ਤਿਸ ਕੇ ਚਰਨ ਪਖਾਲੀਐ ਨਾਨਕ ਹਉ ਬਲਿਹਾਰੈ ਜਾਉ। ਜੇ ਆਸਾ ਅੰਦੇਸਾ ਤਜ ਰਹੈ, ਜੇਕਰ ਕੋਈ ਗੁਰਮੁਖ ਗੁਰੂ ਪਿਆਰੇ ਰੂਪੀ ਮਹਾਰਾਜ ਕਹਿੰਦੇ ਦਰਵੇਸ਼ ਜਿੰਨੀਆਂ ਵੀ ਆਸ਼ਾਵਾਂ ਨੇ ਉਹਨਾਂ ਨੂੰ ਤਿਆਗ ਕੇ ਔਰ ਜਿੰਨੇ ਵੀ ਅੰਦੇਸ਼ੇ ਅਥਵਾ ਸ਼ੱਕ ਨੇ, ਝੋਰੇ ਨੇ, ਉਹਨਾਂ ਨੂੰ ਤਿਆਗ ਕੇ, ਤੋਖਲਿਆਂ ਨੂੰ ਛੱਡ ਕੇ ਰਹਿਣਾ ਕਰੇ, ਜੀਵਨ ਬਤੀਤ ਕਰਨਾ ਕਰੇ, ਤਾਂ ਮਹਾਰਾਜ ਕਹਿੰਦੇ ਗੁਰਮੁਖੇ ਭਿਖਿਆ ਨਾਉ, ਤੇ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਨਾਮ ਰੂਪੀ ਭਿਖਿਆ ਨੂੰ ਮੰਗਣਾ ਕਰੇ, ਆਸਾ ਔਰ ਅੰਦੇਸਿਆਂ ਨੂੰ ਤਜ ਕੇ। ਤੇ ਮਹਾਰਾਜ ਕਹਿੰਦੇ ਤਿਸ ਕੇ ਚਰਨ ਪਖਾਲੀਐ ਨਾਨਕ ਹਉ ਬਲਿਹਾਰੈ ਜਾਉ। ਤਿਸ ਕੇ ਚਰਨ ਪਖਾਲੀਐ, ਤੇ ਫਿਰ ਇਹੋ ਜਿਹੇ ਦਰਵੇਸ਼ ਦੇ ਮਹਾਰਾਜ ਕਹਿੰਦੇ ਚਰਨ ਪਖਾਲਣੇ ਕਰੀਏ, ਅਸੀਂ ਚਰਨ ਧੋਣੇ ਕਰੀਏ। ਔਰ ਨਾਨਕ ਹਉ ਬਲਿਹਾਰੈ ਜਾਉ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹੋ ਜਿਹੇ ਅਸਲੀ ਫਕੀਰ ਤੋਂ ਅਸੀਂ ਬਲਿਹਾਰੇ ਜਾਈਏ, ਸਦਕੇ ਕੁਰਬਾਨ ਜਾਈਏ, ਵਾਰਨੇ ਜਾਈਏ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਛੇਵੀਂ ਦੇ ਨਾਲ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ ਦੁਇ ਪੰਖੇਰੂ ਆਹੇ, ਆਵਤ ਜਾਤ ਨ ਦੀਸਹੀ ਨਾ ਪਰ ਪੰਖੀ ਤਾਹੇ। ਨਾਨਕ ਤਰਵਰ ਏਕ ਫਲ ਦੁਇ ਪੰਖੇਰੂ ਆਹੇ। ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਸਰੀਰ ਇੱਕ ਤਰਵਰ ਦੀ ਨਿਆਈ ਹੈ, ਰੁੱਖ ਦੀ ਨਿਆਈ ਹੈ। ਨਾਨਕ ਤਰਵਰ ਏਕ ਫਲ ਦੋਏ ਪੰਖੇਰੂ ਆਹੇ। ਦੋਏ ਦੇਹਲੀ ਦੀਪਕ ਹੈ ਨੇ, ਫਲ ਦੇ ਨਾਲ ਵੀ ਲੱਗਣਾ, ਪੰਖੇਰੂਆਂ ਦੇ ਨਾਲ ਵੀ ਲੱਗਣਾ। ਮਹਾਰਾਜ ਕਹਿੰਦੇ ਇਸ ਸਰੀਰ ਰੂਪੀ ਰੁੱਖ ਨੂੰ ਫਲ ਵੀ ਦੋ ਤਰ੍ਹਾਂ ਦੇ ਲੱਗਦੇ ਨੇ ਭਾਈ, ਅੰਮ੍ਰਿਤ ਔਰ ਬਿਖ ਰੂਪੀ, ਨਾਮ ਔਰ ਮਾਇਆ ਰੂਪੀ ਫਲ ਲੱਗਦੇ ਨੇ ਇਹਨੂੰ। ਔਰ ਪੰਖੇਰੂ ਵੀ ਇਹਦੇ ਤੇ ਦੋ ਤਰ੍ਹਾਂ ਦੇ ਆਏ ਨੇ, ਚਿਦਾਭਾਸ ਤੇ ਕੂਟਾਸਤ। ਚਿਦਾਭਾਸ ਚੇਤਨ ਬ੍ਰਹਮ ਦੇ ਭਾਸ ਨੂੰ ਕਹਿੰਦੇ ਨੇ, ਆਤਮਾ ਨੂੰ ਕਹਿੰਦੇ ਨੇ, ਔਰ ਕੂਟਾਸਤ ਪਹਾੜ ਵਾਂਗੂ ਸਥਿਤ ਪਰਮੇਸ਼ਰ ਨੂੰ ਕਹਿੰਦੇ ਨੇ। ਆਤਮਾ ਵੀ ਇਹਦੇ ਵਿੱਚ ਹੈ, ਪਰਮਾਤਮਾ ਵੀ ਇਹਦੇ ਵਿੱਚ ਹੈ। ਸੋ ਮਹਾਰਾਜ ਕਹਿੰਦੇ ਨਾਨਕ ਤਰਵਰ ਏਕ ਫਲ ਦੋਏ ਪੰਖੇਰੂ ਆਹੇ, ਆਵਤ ਜਾਤ ਨਾ ਦੀਸਹੀ ਨਾ ਪਰ ਪੰਖੀ ਤਾਹੇ। ਭਾਈ ਇਹ ਜਿਹੜੇ ਪੰਛੀ ਨੇ ਨਾ ਚਿਦਾਭਾਸ ਤੇ ਕੂਟਾਸਤ ਰੂਪੀ, ਮਹਾਰਾਜ ਕਹਿੰਦੇ ਨਾ ਤੇ ਆਉਂਦੇ ਹੀ ਦੀਂਦੇ ਨੇ ਸਰੀਰ ਰੂਪੀ ਰੁੱਖ ਦੇ ਉੱਪਰ, ਔਰ ਨਾ ਇਹ ਜਾਂਦੇ ਹੀ ਦੀਂਦੇ ਨੇ ਪਰਲੋਕ ਨੂੰ। ਮਹਾਰਾਜ ਕਹਿੰਦੇ ਕਿਉਂਕਿ ਨਾ ਪਰ ਪੰਖੀ ਤਾਹੇ ਨਾ, ਮਹਾਰਾਜ ਕਹਿੰਦੇ ਪੰਛੀਆਂ ਦੇ ਪਰ ਜੋ ਹੈ ਨਹੀਂ ਵਾਸ਼ਨਾ ਰੂਪੀ। ਸੋ ਮਹਾਰਾਜ ਕਹਿੰਦੇ ਬਹੁ ਰੰਗੀ ਰਸ ਭੋਗਿਆ ਸ਼ਬਦ ਰਹੈ ਨਿਰਬਾਣਾ, ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨੀਸਾਣਾ। ਬਹੁ ਰੰਗੀ ਰਸ ਭੋਗਿਆ, ਜਿਹੜਾ ਆਤਮਾ ਰੂਪੀ ਪੰਛੀ ਮਹਾਰਾਜ ਕਹਿੰਦੇ ਉਹ ਤੇ ਬਹੁਤ ਰੰਗਾਂ ਵਾਲੀ ਮਾਇਆ ਦੇ ਰਸਾਂ ਨੂੰ ਭੋਗਣਾ ਕਰਦਾ ਹੈ, ਪਰੰਤੂ ਜਿਹੜਾ ਕੂਟਾਸਤ ਅਰਥਾਤ ਪਹਾੜ ਵਾਂਗੂ ਸਥਿਤ ਪਰਮੇਸ਼ਰ ਹੈ ਨਾ, ਇਹਦੇ ਵਿੱਚ ਉਹ ਸ਼ਬਦ ਰੂਪ ਹੋ ਕੇ ਨਿਰਵਾਣ ਭਾਵ ਇੱਛਾ ਵਾਸ਼ਨਾ ਤੋਂ ਰਹਿਤ ਨਿਰਲੇਪ ਰਹਿੰਦਾ ਹੈ। ਮਹਾਰਾਜ ਕਹਿੰਦੇ ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨੀਸਾਣਾ। ਹਰ ਰਸ ਫਲ ਰਾਤੇ ਨਾਨਕਾ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਜੀਵਾਂ ਰੂਪੀ ਗੁਰਮੁਖਾਂ ਰੂਪੀ ਪੰਛੀ ਹਰੀ ਦੇ ਨਾਮ ਰੂਪੀ ਰਸ ਰੂਪੀ ਫਲ ਦੇ ਵਿੱਚ ਰੰਗੇ ਗਏ, ਮਹਾਰਾਜ ਕਹਿੰਦੇ ਕਰਮ ਸੱਚਾ ਨਿਸ਼ਾਨ, ਉਹਨਾਂ ਦੇ ਮਸਤਕ ਦੇ ਵਿੱਚ ਉਹਦੀ ਬਖਸ਼ਿਸ਼ ਦੇ ਦੁਆਰਾ ਸੱਚਾ ਨਿਸ਼ਾਨ ਪੈ ਜਾਂਦਾ ਹੈ ਪ੍ਰਵਾਨਗੀ ਦਾ। ਸੋ ਅੱਗੋਂ ਆਪਣੀ ਵਾਰ ਦੀ ਛੇਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪੀਸਾਵੈ, ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ।
ਆਪੇ ਧਰਤੀ ਆਪੇ ਹੈ ਰਾਹਕ। ਮਹਾਰਾਜ ਕਹਿੰਦੇ ਸਰੀਰ ਰੂਪੀ ਧਰਤੀ ਵੀ ਆਪ ਹੀ ਹੈ ਪਾਤਸ਼ਾਹ, ਔਰ ਰਾਹਕ ਅਰਥਾਤ ਜੀਵ ਰੂਪੀ ਮੁਜਾਰਾ ਜਾਂ ਕਿਸਾਨ ਵੀ ਆਪ ਹੀ ਹੈ ਧਰਤੀ ਨੂੰ ਵਾਹੁਣ ਵਾਲਾ ਜ਼ਿਮੀਂਦਾਰ। ਅਤੇ ਮਹਾਰਾਜ ਕਹਿੰਦੇ ਆਪ ਜਮਾਏ ਪਿਸਾਵੈ, ਤੇ ਮਹਾਰਾਜ ਕਹਿੰਦੇ ਉਹ ਖੇਤੀ ਨੂੰ ਬੀਜਣਾ ਜਮਾਉਣਾ ਵੀ ਆਪ ਹੀ ਕਰਦਾ ਔਰ ਦਾਣਿਆਂ ਨੂੰ ਭਿਉਣਾ ਵੀ ਆਪ ਹੀ ਕਰਦਾ ਹੈ। ਕਹਿੰਦੇ ਆਪ ਪਕਾਵੇ ਆਪ ਭਾਂਡੇ ਦੇ ਪਰੋਸੈ ਆਪੇ ਹੀ ਬਹਿ ਖਾਵੈ। ਆਪ ਪਕਾਵੈ ਤੇ ਪ੍ਰਸ਼ਾਦਿਆਂ ਵਗੈਰਾ ਨੂੰ ਪਕਾਉਣਾ ਵੀ ਆਪ ਹੀ ਕਰਦਾ ਹੈ। ਆਪ ਭਾਂਡੇ ਦੇ ਪਰੋਸੈ, ਤੇ ਮਹਾਰਾਜ ਕਹਿੰਦੇ ਭਾਂਡਿਆਂ ਨੂੰ ਦੇ ਕੇ ਉਹਨਾਂ ਦੇ ਵਿੱਚ ਪਕਵਾਨਾਂ ਨੂੰ ਪਰੋਸਣਾ ਵੀ ਆਪ ਹੀ ਕਰਦਾ ਹੈ ਲਾਂਗਰੀ ਦੇ ਰੂਪ ਦੇ ਵਿੱਚ। ਔਰ ਆਪੇ ਹੀ ਬਹਿ ਖਾਵੈ, ਤੇ ਮਹਾਰਾਜ ਕਹਿੰਦੇ ਬਹਿ ਕੇ ਪੰਗਤਾਂ ਦੇ ਵਿੱਚ ਖਾਣਾ ਵੀ ਆਪ ਹੀ ਕਰਦਾ ਹੈ। ਕਹਿੰਦੇ ਆਪੇ ਜਲ ਆਪੇ ਦੇ ਛਿੰਗਾ ਆਪੇ ਚੁਲੀ ਭਰਾਵੈ, ਆਪੇ ਸੰਗਤ ਸੱਦ ਬਹਾਲੈ ਆਪੇ ਵਿਦਾ ਕਰਾਵੈ। ਆਪੇ ਜਲ ਆਪੇ ਦੇ ਛਿੰਗਾ, ਮਹਾਰਾਜ ਕਹਿੰਦੇ ਉਹ ਜਲ ਵੀ ਆਪ ਹੀ ਦਿੰਦਾ ਹੱਥ ਧਵਾਉਣ ਦੇ ਲਈ, ਚੁਲੀਆਂ ਭਰਾਉਣ ਦੇ ਲਈ। ਔਰ ਆਪੇ ਦੇ ਛਿੰਗਾ ਅਤੇ ਦੰਦਾਂ ਦੇ ਵਿੱਚ ਫਸੇ ਹੋਏ ਅੰਨ ਨੂੰ ਕੱਢਣ ਦੇ ਲਈ ਤਿੱਖੇ ਜਿਹੇ ਤੀਲੇ ਵੀ ਆਪ ਹੀ ਦਿੰਦਾ ਭੋਜਨ ਛਕਣ ਤੋਂ ਉਪਰੰਤ। ਅਤੇ ਮਹਾਰਾਜ ਕਹਿੰਦੇ ਚੁਲੀਆਂ ਵੀ ਆਪ ਹੀ ਭਰਾਉਂਦਾ ਹੈ ਸੇਵਾਦਾਰ ਹੋ ਕੇ। ਕਹਿੰਦੇ ਆਪੇ ਸੰਗਤ ਸੱਦ ਬਹਾਲੈ ਆਪੇ ਵਿਦਾ ਕਰਾਵੈ, ਤੇ ਸੰਗਤ ਨੂੰ ਸੱਦ ਕੇ ਪੰਗਤਾਂ ਦੇ ਵਿੱਚ ਬਹਾਲਣਾ ਵੀ ਉਹ ਪਰਮੇਸ਼ਰ ਆਪ ਹੀ ਕਰਦਾ ਹੈ। ਔਰ ਭੋਜਨ ਪ੍ਰਸ਼ਾਦਾ ਛਕਾਉਣ ਤੋਂ ਉਪਰੰਤ ਬੂਹੇ 'ਤੇ ਖਲੋ ਕੇ ਗਲ ਦੇ ਵਿੱਚ ਪੱਲਾ ਪਾ ਕੇ ਮਹਾਰਾਜ ਕਹਿੰਦੇ ਆਈਆਂ ਸੰਗਤਾਂ ਨੂੰ ਵਿਦਾ ਵੀ ਆਪ ਕਰਦਾ ਹੈ। ਮਹਾਰਾਜ ਕਹਿੰਦੇ ਜਿਸ ਨੋ ਕਿਰਪਾਲ ਹੋਵੈ ਹਰ ਆਪੇ ਤਿਸ ਨੋ ਹੁਕਮ ਮਨਾਵੈ। ਜਿਸ ਨੂੰ ਕਿਰਪਾਲ ਹੋਵੈ ਹਰਿ ਆਪੇ, ਤੇ ਜਿਹਦੇ ਤੇ ਉਹ ਆਪ ਹੀ ਹਰੀ ਪਰਮੇਸ਼ਰ ਜੀ ਦਿਆਲੂ ਕਿਰਪਾਲੂ ਹੁੰਦੇ ਨੇ, ਮਿਹਰਬਾਨ ਤਰਸਵਾਨ ਹੁੰਦੇ ਹਨ। ਭਾਈ ਮਹਾਰਾਜ ਕਹਿੰਦੇ ਤਿਸ ਨੂੰ ਹੁਕਮ ਮਨਾਵੈ, ਉਸ ਗੁਰਮੁਖ ਗੁਰੂ ਪਿਆਰੇ ਦੇ ਕੋਲੋਂ ਮਹਾਰਾਜ ਆਪਣਾ ਹੁਕਮ ਮਨਵਾ ਲੈਂਦੇ ਹਨ। ਕਹਿੰਦੇ ਆਪੇ ਸੰਗਤ ਸੱਦ ਬਹਾਲੈ ਆਪੇ ਵਿਦਾ ਕਰਾਵੈ, ਜਿਸਨੋ ਕਿਰਪਾਲ ਹੋਵੈ ਹਰਿ ਆਪੇ ਤਿਸਨੋ ਹੁਕਮ ਮਨਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।